ਲੋ ਵੀ ਦੋਸਤੋ, ਪੂਲ ਨੂੰ ਜਾਣ ਵਾਲਾ ਰਸਤਾ ਸਾਰਾ ਪੱਕਾ ਹੋ ਚੁੱਕਾ ਹੈ। ਬਾਰਿਸ਼ ਦੇ ਦਿਨਾਂ ਦੇ ਵਿੱਚ ਦਿੱਕਤ ਨਹੀਂ ਆਊਗੀ। ਆਹ ਸਾਰਾ ਓਪਨ ਏਰੀਆ, ਕੱਚਾ ਏਰੀਆ। ਇੱਧਰ ਇੱਧਰ ਗੋਬਰ ਦੀ ਮਲੀ ਜਿਹੜੀ ਹੈ ਬਣੀ ਰਹਿੰਦੀ ਹੈ। ਆ ਇੱਧਰੋਂ ਵੀ ਗੰਦ ਜਿਹਾ ਕੱਢਤਾ। ਇੱਥੇ ਕੁਰਸੀਆਂ ਬਹਿਣ ਨੂੰ ਥੋੜ੍ਹੀ ਜਗ੍ਹਾ ਬਣਾਤੀ, ਬੋਹੜ ਦੀਆਂ ਜੜ੍ਹਾਂ ਜਾਂਦੀਆਂ ਸੀ, ਨਾਲ ਮਿੱਟੀ ਪਾਤੀ। ਤਲਾਅ ਦੇ ਨਾਲ ਵਾਰ ਲਵਾਤੇ। ਆਹ ਜਿਹੜਾ ਨੀਵਾਂ, ਇਹਨੂੰ ਵੀ ਸੈੱਟ ਕਰ ਦਾਂਗੇ। ਤੇ ਇਧਰੋਂ ਵੀ ਥੋੜ੍ਹਾ ਪੱਕਾ ਕਰਤਾ ਫੁੱਲ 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 ਪੇਡੇ ਰੱਖਣ ਨੂੰ। ਤੇ ਇਨ ਫਿਊਚਰ ਆ ਸਾਰੀ ਜਗ੍ਹਾ ਤੇ ਬਲੋਕ ਲੱਗ ਜਾਣਗੇ, ਤਾਂ ਫਿਰ ਜਿਹੜੀ ਰਹਿ ਗਈ ਰੜਕ ਉਸ ਟਾਈਮ ਕੱਢ ਦਿਆਂਗੇ। ਫਿਲਹਾਲ ਇੰਨਾ ਕੁ ਕੰਮ ਜਿਹੜਾ ਕਰਤਾ, ਉੱਤੋਂ ਸੀਜ਼ਨ ਨੇੜੇ ਆਈ ਜਾਂਦਾ ਤੇ ਇੰਨੇ ਨਾਲ ਹੀ ਕਾਫੀ ਫਰਕ ਪੈ ਜਾਣਾ। ਜਿੰਨੇ ਇੱਟ ਰੋੜੇ ਬਚੇ ਪਏ ਸੀ ਸਭ ਲੰਘਾਤੇ। ਜਿਹੜਾ ਵੀ ਅਸੀਂ ਹੁਣ ਕੰਮ ਕਰ ਰਹੇ ਹਾਂ ਜੀ, ਬਿਲਕੁਲ ਨਕਸ਼ੇ 'ਚ ਕਰ ਰਹੇ ਹਾਂ। ਬਾਅਦ ਦੇ ਵਿੱਚ ਪੱਟ ਪਟਾਈ ਬਹੁਤ ਔਖੀ ਹੋ ਜਾਂਦੀ ਹੈ।